ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਦਾਸ ਜੀਉ ਹੋਏ ਸੋ ਆਗਿਆਕਾਰ, ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨ। ਤੁਝ ਆਗੇ ਕੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨ ਜਾਣੇ ਮੇਰਾ ਵਾਹਿਗੁਰੂ ਜੀ, ਕੋਈ ਨਾਮ ਨ ਜਾਣੇ ਮੇਰਾ ਵਾਹਿਗੁਰੂ। ਬੋਲਣਾ ਜੀ ਸਤਨਾਮ ਸ੍ਰੀ ਦੁਖੰਤਾ ਸੁਖ ਰਾਤਾ ਪੁਕਾਰ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਾਹਿਬ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਵੀ ਭਗਵਤੀ ਸਿਮਰ ਕੈ ਤੇ ਅਮਰਦਾਸ ਰਾਮਦਾਸ ਸੰਗ ਸਾਹਿਬ ਅਰਜਨ ਹਰਿ ਗੋਬਿੰਦੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਏ ਸਹਾਇ ਦਸਵੇਂ ਪਾਤਸ਼ਾਹ ਸਰਬੰਸ ਦਾਨੀ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹਾਂ ਦੇ ਆਤਮ ਸਰੂਪ ਜਾਗਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦਾਰ ਕਾ ਧਿਆਨ ਕਰਕੇ ਖਾਲਸਾ ਸਾਹਿਬ ਬੋਲਣਾ ਜੀ ਵਾਹਿਗੁਰੂ ਵਾਹਿਗੁਰੂ। ਗੁਰੂ ਜੀ ਦੇ ਪੰਜ ਪਿਆਰੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ, ਚਾਰ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੱਗਾ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਚਾਲੀ ਮੁਕਤੇ ਹੱਡੀਆਂ ਛੱਡੀਆਂ ਚੱਕੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਈ ਦੇ ਕੇ ਮਿਟ ਕੀਤਾ।
ਇਹ ਛੱਡੀ ਦਾ ਨਹੀਂ ਹੁੰਦਾ ਜਦ ਤੱਕ ਆਪਣਾ ਕੋਈ ਕਾਰਜ ਨਹੀਂ ਹੁੰਦਾ।
ਇਹਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਸਾਹਿਬ ਬੋਲਣਾ ਜੀ ਵਾਹਿਗੁਰੂ ਵਾਹਿਗੁਰੂ। ਇਹਨਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਲਾਈ ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਪਵਾਏ, ਸਵਾ ਸੌ ਦੇ ਕਿਸੇ ਨਾ ਕਿਸੇ ਦਰਬਾਰਾਂ ਦੀ ਸਿਰਾਂ ਦੀ ਕੁਰਬਾਨੀਆਂ ਕੀਤੀਆਂ ਧਰਮੀ ਹਾਰਿਆਂ। ਇਹਨਾਂ ਸਿੰਘਾਂ ਸਿੰਘਣੀਆਂ ਭੁਜੰਗਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਸਾਹਿਬ ਬੋਲਣਾ ਜੀ ਵਾਹਿਗੁਰੂ ਵਾਹਿਗੁਰੂ। ਪੰਜਾਂ ਤਖਤਾਂ ਸਰਬ ਗੁਰਦੁਆਰਾ ਪੰਜਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰੂ ਘਰਾਂ ਦੇ ਉਹਨਾਂ ਤੋਂ ਪੰਥ ਨੂੰ ਵਿਛੋੜਿਆ ਗਿਆ। ਇਹਨਾਂ ਦੇ ਖੁੱਲੇ ਦਰਸ਼ਨ ਦਾਰ ਤੇ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਗੁਰੂ ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟੇ, ਆਸਰਿਆਂ ਦੇ ਆਸਰੇ, ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ, ਬਾਬੇ ਸਿੰਘ ਸ਼ਹੀਦਾਂ ਦੇ ਸਥਾਨ ਤੇ ਸੁਭਾਏਮਾਨ ਆਪ ਦੇ ਚਰਨਾਂ ਕਮਲਾਂ ਚ ਅਰਦਾਸ ਬੇਨਤੀ ਜੋਦੜੀ ਹੈ। ਆਪ ਜੀ ਦੀ ਬੇਅੰਤ ਅਪਾਰ ਕਿਰਪਾ ਦ੍ਰਿਸ਼ਟੀ ਹੋਈ ਆਪ ਦੇ ਸੇਵਕ ਸਿੱਖਾਂ ਸੰਗਤਾਂ ਨੂੰ ਆਪ ਦੀ ਸੇਵਾ ਸੰਭਾਲ ਦੇ ਦਾਨ ਬਖਸ਼ੇ ਹਨ ਸੱਚੇ ਪਾਤਸ਼ਾਹ ਮਹਾਰਾਜ ਜੀ। ਇਸ ਵੇਲੇ ਸੱਚੇ ਪਾਤਸ਼ਾਹ ਮਹਾਰਾਜ ਜੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਪਹਿਲੀ ਪਾਤਸ਼ਾਹੀ ਦਾ ਪ੍ਰਕਾਸ਼ ਦਿਹਾੜਾ ਮਨਾਉਂਦਿਆਂ ਹੋਇਆਂ ਨਗਰ ਤੋਂ ਸਰਬੱਤ ਸੰਗਤਾਂ ਸੱਚੇ ਪਾਤਸ਼ਾਹ ਮਹਾਰਾਜ ਜੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਹੇਠ ਬਾਬੇ ਸਿੰਘ ਸ਼ਹੀਦਾਂ ਦੇ ਸਥਾਨ ਤੇ ਪਹੁੰਚੀਆਂ ਹਨ। ਸਾਰਿਆਂ ਦੀਆਂ ਹਾਜ਼ਰੀਆਂ ਮਨਜ਼ੂਰ ਕਰਨੀਆਂ, ਚੜ੍ਹਦੀ ਕਲਾ 'ਚ ਰੱਖਣਾ, ਅੰਗੀਕਾਰ ਉਹਨਾਂ ਦੀ ਫਤਿਹ ਬਖਸ਼ਣੀ, ਪਰਿਵਾਰਾਂ ਦੀ ਸੁੱਖ ਸ਼ਾਂਤੀ ਬਿਤਾਉਣੀ, ਮਨੋਕਾਮਨਾ ਪੂਰੀਆਂ ਕਰਨੀਆਂ, ਤੰਦਰੁਸਤੀਆਂ ਬਿਤਾਉਣੀਆਂ, ਬੇਰੋਗਤਾ ਦੇ ਦਾਨ ਬਖਸ਼ਣੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਚੋਰੀ ਠੱਗੀ ਚੁਗਲੀ ਨਿੰਦਿਆ ਸੁਸਤੀ ਈਰਖਾ ਦ੍ਵੇਸ਼ ਭਾਵਨਾ ਤੋਂ ਬਚਾ ਕੇ ਰੱਖਣਾ, ਨਸ਼ਿਆਂ ਤੋਂ ਬਚਾ ਕੇ ਰੱਖਣਾ, ਸੋਈ ਕੰਮ ਕਰਾਵਣੇ, ਜੋ ਤੁਧ ਭਾਵਨੇ ਸੋ ਨਾ ਕਰਾਵਨੇ, ਜੋ ਤੁਧ ਨਾ ਭਾਵਨੇ ਸੱਚੇ ਪਾਤਸ਼ਾਹ ਮਹਾਰਾਜ ਜੀ। ਇਸ ਵੇਲੇ ਆਪ ਜੀ ਨੂੰ ਸੋਹਣੇ ਜਿਹੇ ਪੋਸ਼ਾਕੇ ਪਹਿਨਾਏ ਗਏ ਨੇ, ਆਪ ਅੰਗੀਕਾਰ ਕਰਨਾ ਬੇਅੰਤ ਮੈਂ ਅਰਦਾਸ ਕਰਾਂਗੇ, ਆਪ ਅੰਗੀਕਾਰ ਕਰਨਾ ਸੱਚੇ ਪਾਤਸ਼ਾਹ ਮਹਾਰਾਜ ਜੀ। ਸੰਗਤਾਂ ਵੱਲੋਂ ਅੰਮ੍ਰਿਤਮਈ ਕੜਾਹ ਪ੍ਰਸਾਦ ਦੀ ਦੇਗ ਹਾਜ਼ਰ ਆਪ ਜੀ ਨੂੰ ਪ੍ਰਵਾਨ ਹੋਵੇ। ਪ੍ਰਵਾਨ ਹੋਈ ਦੇਗ ਸਾਧ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ ਸੱਚੇ ਪਾਤਸ਼ਾਹ ਮਹਾਰਾਜ ਜੀ। ਸ਼ੁੱਧ ਮਿੱਠੀ ਅੰਮ੍ਰਿਤ ਗੁਰਬਾਣੀ ਬੋਲਣ ਪਾਣ ਦੀ ਦਾਤ ਬੁੱਧੀ ਸਮੱਤਾ ਬਖਸ਼ਣੀ, ਸ਼ੁੱਧ ਕੀਰਤਨ ਕਰਨੀ ਦਾਤ ਬਖਸ਼ਣੀ ਸੱਚੇ ਪਾਤਸ਼ਾਹ ਮਹਾਰਾਜ ਜੀ। ਇਸ ਵੇਲੇ ਆਪਣੇ ਪਵਿੱਤਰ ਹੁਕਮਨਾਮੇ ਬਖਸ਼ੋ, ਸੰਗਤਾਂ ਨੂੰ ਕਰਤਾਰਥ ਕਰੋ, ਨਿਹਾਲ ਕਰੋ ਸੱਚੇ ਪਾਤਸ਼ਾਹ ਮਹਾਰਾਜ। ਇਸੇ ਤਰ੍ਹਾਂ ਹੀ ਆਪਣੀ ਸੰਗਤਾਂ ਤੋਂ ਸੇਵਾ ਲੈਂਦੇ ਰਹਿਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਲਾਓ ਚਰਨਾਂ ਕਮਲਾਂ ਦੇ ਨਾਲ ਕਰੋ ਨਿਹਾਲ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਕਾ।
ਤੇਰੇ ਭਾਣੇ ਸਰਬੱਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਹਰਾ ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਕਰਮ ਕੋ ਮਿਲ ਬੁਝੈ ਗੋਜ ਸ਼ਬਦ ਮੈਂ ਲੈ। ਰਾਜ ਕਰੇਗਾ ਖਾਲਸਾ ਆਖੀ ਰਹਿ ਨ ਕੋਏ, ਖੁਆਰ ਹੋਏ ਸਭ ਮਿਲੇਂਗੇ ਬਚੈ ਸਰਨ ਜੋਏ। ਖੰਡਾ ਜਾ ਕੇ ਹਾਥ ਮੈਂ ਕਲਗੀ ਸੋ ਐ ਸੀਸ, ਸੋ ਹਮਰੀ ਰਕਸ਼ਾ ਕਰੇ ਕਲਗੀ ਧਰ ਜਗਦੀਸ਼। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਉਤਰੇ ਪਾਰ, ਜੋ ਸਰਦਾ ਕਰ ਸੇਵ ਦੇ ਗੁਰ ਪਾਰ ਉਤਾਰਨਹਾਰ। ਜੋ ਸਰਦਾ ਕਰ ਸੇਵ ਦੇ ਗੁਰ ਪਾਰ ਉਤਾਰਨਹਾਰ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲ ਖੜ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਿਲਾ ਪੰਜਵਾਂ। ਦੁਰਤ ਗਵਾਇਆ ਹਰ ਪ੍ਰਭ ਆਪੇ, ਸਭ ਸੰਸਾਰ ਉਬਾਰੀਆ। ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ, ਆਪਣਾ ਬਿਰਦ ਸਮਾਰਿਆ। ਦੁਰਤ ਗਵਾਇਆ ਹਰ ਪ੍ਰਭ ਆਪੇ, ਸਭ ਸੰਸਾਰ ਉਬਾਰੀਆ। ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ, ਆਪਣਾ ਬਿਰਦ ਸਮਾਰਿਆ। ਹੋਈ ਰਾਜੇ ਰਾਮ ਕੀ ਰਖਵਾਲੀ, ਸੂਖ ਸਹਿਜ ਆਨੰਦ ਗੁਣ ਗਾਹੋ। ਮਨ ਤਨ ਦੇਸ ਖਾਲੀ ਰਹਾਉ। ਪਤ ਉਧਾਰਨ ਸਤਿਗੁਰ ਮੇਰਾ, ਮੋਹਿ ਤਿਸ ਕਾ ਪਰਵਾਸਾ। ਬਖਸ਼ ਲੈ ਸਭ ਸੱਚੈ ਸਾਹਿਬ, ਸੁਣ ਨਾਨਕ ਕੀ ਅਰਦਾਸਾ। ਪਤ ਉਧਾਰਨ ਸਤਿਗੁਰ ਮੇਰਾ, ਮੋਹਿ ਤਿਸ ਕਾ ਪਰਵਾਸਾ। ਬਖਸ਼ ਲੈ ਸਭ ਸੱਚੈ ਸਾਹਿਬ, ਸੁਣ ਨਾਨਕ ਕੀ ਅਰਦਾਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ। ਜੋਤ ਆ ਜਾ।
ਸਤਿਨਾਮ ਸਤਿਨਾਮ ਸਤਿਨਾਮ।
ਬੰਦ ਨਹੀਂ ਕਰਨਾ।
ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਬਾਬਾ ਜੀ ਬਾਬਾ Tarvinder Singh ji Singh ਸ਼ਹੀਦਾਂ ਦੇ ਪਵਿੱਤਰ ਸਥਾਨ ਤੇ ਪੰਜਾਂ ਪਿਆਰਿਆਂ ਨੂੰ ਸਰੂਪਾਂ ਦੀ ਸੇਵਾ ਕਰ ਰਹੇ ਹਨ। ਬਾਕੀ ਕਮੇਟੀ ਵੱਲੋਂ ਵੀ ਸਰੂਪਾਂ ਦੀ ਸੇਵਾ ਕੀਤੀ ਗਈ ਹੈ, ਸੋ ਪ੍ਰਵਾਨ ਕਰਨੀ। ਸਾਧ ਸੰਗਤ ਜੀਓ, ਆਓ ਬੜੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹਾਂਜੀ, ਹੁਣ ਕਮੇਟੀ ਵੱਲੋਂ ਸਰੋਪੇ ਦਿੱਤੇ ਜਾਣਗੇ। ਹਾਂਜੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਨਿਹਾਲ,
ਸਤਿ ਸ੍ਰੀ ਅਕਾਲ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਾਧ ਸੰਗਤ ਜੀਓ, ਆਪ ਜੀ ਨੇ ਦੇਗ ਲੈਣੀ ਹੈ। ਦੇਗ ਤੋਂ ਉਪਰੰਤ ਸਾਰਿਆਂ ਨੇ ਚਾਹ ਦਾ ਲੰਗਰ ਛਕ ਕੇ ਜਾਣਾ ਹੈ। ਉਸੇ ਤਰ੍ਹਾਂ ਹੀ ਫਿਰ ਸੱਜ ਵੱਜ ਕੇ ਜਾਣਾ ਹੈ। ਇੰਨੇ ਚਿਰ ਨੂੰ ਪੰਜ ਪਿਆਰੇ ਆਪਣਾ ਉਹ ਵੀ ਚਾਹ ਪਾਣੀ ਛਕ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਦੇਗ ਲੈ।
ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਸਤਿਗੁਰਾਂ ਦੇ ਸ਼ਰਨ ਵਿੱਚ ਨਗਰ ਕੀਰਤਨ ਦੇ ਰੂਪ ਵਿੱਚ ਗੁਰਦੁਆਰਾ ਸਿੰਘ ਸ਼ਹੀਦ ਵਿਖੇ ਸਤਿਗੁਰਾਂ ਦੇ ਦਰਸ਼ਨ ਪਾ ਰਹੇ ਹੋ, ਬੜੇ ਸੁਭਾਗੇ ਹੋ, ਕਿਉਂਕਿ ਜੋ ਵੀ ਗੁਰਸਿੱਖ ਗੁਰਪੁਰਬ ਕਰਦਾ ਹੈ, ਭਾਈ ਗੁਰਦਾਸ ਜੀ ਕਹਿੰਦੇ ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ ਜੋ ਗੁਰਪੁਰਬ ਗੁਰਪੁਰਬ ਕਰਾਉਣਾ। ਸੋ ਗੁਰਪੁਰਬ ਦਾ ਭਾਵ ਭਾਈ ਬਲਕੀਤ ਸਿੰਘ ਨੇ ਸਾਨੂੰ ਬੜੇ ਵਿਸਥਾਰ ਨਾਲ ਦੱਸ ਵੀ ਦਿੱਤਾ ਹੈ ਕਿ ਸਾਨੂੰ ਯਾਦ ਦਿਵਾਉਂਦੀ ਹੈ ਸਾਡੀ ਸਿੱਖੀ, ਜਿਹੜੀ ਸਿੱਖਿਆ ਸਾਨੂੰ ਗੁਰੂ ਨਾਨਕ ਦੇਵ ਜੀ ਵੱਲੋਂ ਮਿਲੀ ਹੈ। ਜੋ ਵੀ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ ਹਨ, ਉਹ ਭਾਈ ਸਾਨੂੰ ਗੁਰਪੁਰਬ ਕਰਨ ਨਾਲ ਪਤਾ ਲੱਗਦਾ ਹੈ ਕਿ ਗੁਰਬਾਣੀ ਸਾਨੂੰ ਕੀ ਉਪਦੇਸ਼ ਦਿੰਦੀ ਹੈ, ਅਸੀਂ ਕਰਦੇ ਕੀ ਹਾਂ, ਕਿਉਂਕਿ ਦੂਜਾ ਬਾਣੀ ਨੂੰ ਸਮਝਣ ਦੀ ਲੋੜ ਹੈ।
ਅੱਜ ਕੱਲ੍ਹ ਸਾਡਾ ਕੀ ਹੈ, ਅਸੀਂ ਪਾਠਾਂ ਕਰਨੇ ਕਰਾਣੇ ਤੇ ਜ਼ੋਰ ਲਾਇਆ ਹੈ। ਮੇਰੇ ਵਰਗਾ ਕਹਿੰਦਾ ਹੈ ਮੈਂ ਸਾਲ ਵਿੱਚ ਇੰਨੇ ਹੀ ਅਖੰਡ ਪਾਠ, ਸਹਿਜ ਪਾਠ ਕਰ ਲੈਂਦਾ ਹਾਂ, ਕਰਾ ਲੈਂਦਾ ਹਾਂ, ਪਰ ਪਿਆਰਿਓ ਇਹਨਾਂ ਵਿੱਚੋਂ ਸਾਡੇ ਕੱਖ ਨਹੀਂ ਪੱਲੇ ਪੈਂਦਾ, ਕਿਉਂਕਿ ਪਾਠੀ ਕਰਨ ਵਾਲਾ ਪਾਠੀ ਦੀ ਪਾਠ ਕਰ ਲੈਂਦਾ ਹੈ, ਜੋ ਵੀ ਚੰਗਾ ਹੋਏ ਪਾਠ ਦਾ ਲਾਭ ਉਹੀ ਲੈ ਜਾਂਦਾ ਹੈ, ਆਪਾਂ ਫੇਰ ਖਾਲੀ ਰਹਿ ਜਾਂਦੇ ਹਾਂ।
ਉੱਪਰ ਉੱਪਰ ਉੱਪਰ।
ਵੀ ਇਸ ਨਾਲੋਂ ਬਿਹਤਰ ਹੈ ਕਿ ਆਪਣੇ ਆਪਾਂ ਦੇਖੋ ਪਾਠ ਕੋਈ ਹੋਰ ਭਾਸ਼ਾ 'ਚ ਨਹੀਂ, ਬਾਣੀ ਹੋਰ ਭਾਸ਼ਾ 'ਚ ਨਹੀਂ, ਬਾਣੀ ਸਾਡੇ ਗੁਰਮੁਖੀ ਵਿੱਚ ਹੈ, ਪੰਜਾਬੀ ਵਿੱਚ ਹੈ। ਹਰ ਇੱਕ ਥੋੜ੍ਹਾ ਬਹੁਤਾ ਪੜ੍ਹਿਆ ਮਨੁੱਖ ਵੀ, ਸਿੱਖ ਵੀ ਬਾਣੀ ਨੂੰ ਪੜ੍ਹ ਸਕਦਾ ਹੈ, ਸੁਣ ਸਕਦਾ ਹੈ, ਸਮਝ ਵੀ ਆ ਸਕਦੀ ਹੈ। ਇਹਨੂੰ ਸਮਝਣ ਦੀ ਲੋੜ ਹੈ, ਸਮਝ ਕੇ ਇਹਨੂੰ ਤੇ ਆਪਣੇ ਮੰਨਣ ਦੀ ਲੋੜ ਹੈ, ਮੰਨ ਕੇ ਇਹਦੀ ਕਮਾਈ ਕਰਨ ਦੀ ਲੋੜ ਹੈ। ਇਹ ਨਹੀਂ ਹੈ ਬਾਪੂ ਮਰ ਗਿਆ ਪਾਠ ਕਰਾ ਦਿਆ, ਬੇਬੇ ਮਰ ਗਈ ਪਾਠ ਕਰਾ ਦਿਆ, ਠੀਕ ਹੈ, ਕਰਾਉਣੇ ਪੈਂਦੇ ਨੇ, ਸਾਡੇ ਮਰਿਆਦਾ ਹੈ ਗੁਰੂ ਘਰ ਦੀ। ਤੇ ਬ- ਮੁੰਡੇ ਦਾ ਵਿਆਹ ਆ ਗਿਆ ਪਾਠ ਕਰਾ ਦਿਆ, ਪਾਠ ਕਰਾ ਕੇ ਫਿਰ ਨੱਚਦੇ ਆ, ਕੰਜਰੀਆਂ ਹਨ ਨੱਚ ਪਾ ਨਾਚ ਪਾਉਂਦੇ ਨੇ, ਫਿਰ ਪਾਠ ਕਰਾਉਣ ਦਾ ਫਾਇਦਾ ਕੀ ਹੈ? ਉੱਥੇ ਸ਼ਰਾਬਾਂ ਦੇ ਦੌਰ ਚੱਲਦੇ ਨੇ, ਫਿਰ ਪਾਠ ਕਰਾਉਣ ਦਾ ਫਾਇਦਾ ਕੀ ਹੈ? ਉਹਦਾ ਸਾਰਾ ਖਰਾ ਕਚਰਾ ਜਿਹੜਾ ਸੌ ਪੂਰਾ ਵੰਡਿਆ ਫੂਕ ਦਿਆ। ਸੋ ਪਿਆਰਿਓ, ਇਸ ਕਰਕੇ ਬਾਣੀ ਨੂੰ ਬਹੁਤਾ ਸਮਝਣ ਵਾਲੇ ਪਾਸੇ ਲਾਇਆ ਕਰੋ। ਜੇ ਬਾਣੀ ਨੂੰ ਸਮਝਣ ਵਾਸਤੇ ਦਾਸ ਨੇ ਇੱਕ ਵਾਰੀ ਤਾਂ ਸਤਿਗੁਰੂ ਦੀ ਕਿਰਪਾ ਨਾਲ ਸਾਰੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਵਿਚਾਰ ਸ਼ਬਦ ਅਰਥ ਕੀਤੇ ਹਨ, ਦੂਜੀ ਵਾਰ ਸ਼ੁਰੂ ਕੀਤੇ ਹੋਏ ਹਨ। ਆਪਾਂ ਇੱਕ ਸ਼ਬਦ ਰੋਜ਼ ਕਰਦੇ ਹਾਂ। ਇਤਿਹਾਸ ਨੂੰ ਵੀ ਬੱਚਿਆ ਕਰੋ, ਇਤਿਹਾਸ ਭਾਈ ਮਲਕੀਤ ਸਿੰਘ ਸਾਨੂੰ ਬੜੇ ਵਿਸਤਾਰ ਨਾਲ ਸੁਣਾ ਵੀ ਦਿੰਦੇ ਹਨ, ਤੇ ਉਹਨਾਂ ਤੋਂ ਸੁਣ ਲਿਆ ਕਰੋ। ਇਸ ਕਰਕੇ ਭਈ ਜਿਹੜਾ ਗੁਰੂ ਉਪਦੇਸ਼ ਨੂੰ ਬੜੇ ਪਿਆਰ ਸਤਿਕਾਰ ਨਾਲ ਪ੍ਰਾਪਤ ਕਰੇਗਾ, ਉੱਥੋਂ ਕੁਛ ਨਾ ਕੋਈ ਖੱਟ ਕੇ ਲੈ ਕੇ ਜਾਵੇਗਾ, ਦਰਗਾਹ ਵਿੱਚ ਵੀ ਉਹ ਸੁੱਚਾ ਸੱਚਾ ਹੋਏਗਾ। ਇਸ ਕਰਕੇ ਭਾਈ ਬਾਣੀ ਨਾਲ ਜੁੜਨ ਦੀ ਵੱਧ ਤੋਂ ਵੱਧ ਕੋਸ਼ਿਸ਼ ਕਰੋ। ਬਾਣੀ ਦੇ ਬਾਣੀ ਨਾਲ ਜੁੜ ਗਏ ਸਾਡਾ ਜੀਵਨ ਸੌਰ ਗਿਆ, ਸਾਡਾ ਜੀਵਨ ਸਫਲ ਹੋ ਜਾਂਦਾ ਹੈ। ਸੋ ਇਸ ਤਰ੍ਹਾਂ ਭਾਈ ਹੀ ਸਿੱਖਿਆ ਹੈ ਸਾਨੂੰ, ਬਾਣੀ ਨੂੰ ਵੱਧ ਤੋਂ ਵੱਧ ਸੁਣੋ, ਪੜ੍ਹੋ, ਵਿਚਾਰੋ, ਵਿਚਾਰ ਕੇ ਉਹਨੂੰ ਮਨ ਤੇ ਢਾਲੋ ਤੇ ਅੰਦਰ ਧਾਰਨ ਕਰੋ, ਤਾਂ ਸਾਡਾ ਜੀਵਨ ਬਣ ਸਕਦਾ ਹੈ। ਜੇ ਆਪਾਂ ਡਾਕਟਰ ਨੂੰ ਕਹੀ ਜਾਏ ਡਾਕਟਰ ਬੜਾ ਸੋਹਣਾ, ਦਵਾਈ ਬੜੀ ਸੋਹਣੀ ਰੱਖਦਾ ਹੈ, ਜੇ ਦਵਾਈ ਖਾਈਏ ਨਾ, ਪਰਹੇਜ਼ ਨਾ ਕਰੀਏ, ਫਿਰ ਸਾਨੂੰ ਦੱਸੋ ਸਾਡਾ ਰੋਗ ਕਿਵੇਂ ਜਾਵੇਗਾ? ਸਾਡੇ ਅੰਦਰ ਹਉਮੈ ਵਰਗੇ ਬੜੇ ਰੋਗ ਹਨ। ਸੋ ਬਾਣੀ ਨੂੰ ਪੜ੍ਹਨ ਵਿਚਾਰ ਨਾਲ ਹੀ ਸਾਡਾ ਰੋਗ ਜਾਏਗਾ, ਮੰਨਣ ਨਾਲ ਸਾਡਾ ਰੋਗ ਜਾਏਗਾ। ਇਸ ਕਰਕੇ ਬਾਣੀ ਨੂੰ ਪ- ਸੁਣਨ ਪੜ੍ਹਨ ਵਿਚਾਰ ਵਿੱਚ ਬੜਾ ਆਪਣਾ ਮਨ ਲਾਇਆ ਕਰੋ। ਜੇ ਮਨ ਲਾਓਗੇ ਤੁਹਾਡੇ ਪੱਲੇ ਜ਼ਰੂਰ ਕੁਛ ਨਾ ਕੁਛ ਪਵੇਗਾ, ਤੁਹਾਡੇ ਦੁੱਖ ਵੀ ਜ਼ਰੂਰ ਹੋਣਗੇ, ਤੁਹਾਡੀ ਮਨੋਕਾਮਨਾ ਵੀ ਦੂਰ ਹੋਣਗੀਆਂ। ਉਹਨਾਂ ਸ਼ਬਦਾਂ ਨਾਲ ਦਾਸ ਮਾਫੀ ਮੰਗਦਾ। ਸੋ ਗਲਤੀਆਂ ਤਰੁੱਟੀਆਂ ਰਹਿ ਜਾਂਦੀਆਂ ਹਨ। ਸੋ ਭਾਈ ਸਮਾਪਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।